ਮਾਨਸਾ ਦੀ ਸੜਕ ਦੇ ਉੱਤੇ ਕਿਸਾਨਾਂ ਵੱਲੋਂ ਜਿਹੜਾ ਜੀਰੀ ਲਾਉਣ ਦਾ ਆਗਾਜ਼ ਕਰ ਦਿੱਤਾ ਗਿਆ। ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮਾਨਸਾ ਦੀਆਂ ਤਸਵੀਰਾਂ ਨੇ।
ਡਕੌਂਦਾ ਵੱਲੋਂ ਅੱਜ ਮਾਨਸਾ ਦੇ ਤਿੰਨ ਕੋਣੀ ਚੌਂਕ ਦੇ ਵਿੱਚ ਪੁਲ ਦੇ ਕੋਲੇ ਲਗਾਤਾਰ ਖੜੇ ਪਾਣੀ ਤੋਂ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਤਹੱਈਆ ਕੀਤਾ ਕਿ ਖੜੇ ਪਾਣੀ ਦਾ ਲਾਹਾ ਲੈ ਕੇ ਅੱਜ ਇੱਥੇ ਕੱਦੂ ਕਰਕੇ ਚੌਲ ਲਾ ਦਈਏ, ਚੰਗਾ ਝਾੜ ਵੀ ਨਿਕਲੂਗਾ। ਇੱਥੇ ਪਾਣੀ ਵਧੀਆ ਖੜਦਾ, ਪਾਣੀ ਸੁੱਕਦਾ ਹੀ ਨਹੀਂ, ਚੌਲਾਂ ਨੂੰ ਪਾਣੀ ਦੀ ਵੱਧ ਲੋੜ ਹੁੰਦੀ ਹੈ। ਆ ਟਰੈਕਟਰ ਆਇਆ ਹੋਇਆ, ਕੱਦੂ ਕਰਾਂਗੇ, ਰੂਟਾਵੇਟਰ ਪਾ ਕੇ ਲਿਆਂਦਾ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਅੱਛਾ ਬਾਈ ਜੀ, ਤੁਸੀਂ ਕਿਵੇਂ ਇੱਥੇ ਆ ਟਰੈਕਟਰ ਮਗਰ ਰੂਟਾਵੇਟਰ ਪਾਈ ਖੜੇ ਹੋ?
ਝੋਨਾ ਲਾਉਣ ਦੀ ਤਿਆਰੀ ਹੋਈ, ਕੱਦੂ ਕਰਕੇ ਇੱਥੇ ਜੀ।
ਝੋਨਾ ਲਾਉਂਗੇ?
ਝੋਨਾ ਲਾ ਦੇਣਾ ਜੀ।
ਇੱਥੇ ਝੋਨਾ ਹੋ ਜਾਊਗਾ? ਇਹਦਾ ਥਾਂ ਪੱਕਾ?
ਨਹੀਂ ਹੋ ਜੂਗਾ ਜੀ, ਪਾਣੀ ਬਹੁਤ ਵਧੀਆ ਖੜਦਾ ਜੀ ਇੱਥੇ।
ਪਾਣੀ ਵਧੀਆ ਖੜਦਾ। ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ। ਕਰੋ ਕੱਦੂ ਫਿਰ, ਕਰ ਦਿਓ ਸ਼ੁਰੂ ਫਿਰ। ਅਸੀਂ ਝੋਨਾ ਲਾਉਣ ਵਾਲੇ ਬੰਦਿਆਂ ਨੂੰ ਬੁਲਾ ਲਿਆ, ਬੰਦੇ ਸਾਡੇ ਤਿਆਰ ਬਰ ਤਿਆਰ ਖੜੇ ਆ ਤੇ ਝੋਨਾ ਲਾਵਾਂਗੇ।
ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ।
ਮੈਂ ਮਹਿੰਦਰ ਸਿੰਘ ਭੈਣੀ ਬਾਘਾ, BKU Dakaunda ਦਾ ਜ਼ਿਲ੍ਹੇ ਦਾ ਪ੍ਰਧਾਨ ਮਾਨਸਾ। ਅੱਜ ਜਿਹੜਾ ਅਸੀਂ ਮਜਬੂਰੀ ਵੱਸ ਹੋ ਕੇ DC ਦੇ ਬਾਹਰ ਗਏ, ਝੋਨਾ ਲਾਇਆ ਤੇ ਮੱਛੀਆਂ ਛੱਡੀਆਂ, ਕਿਉਂਕਿ 5 ਦਿਨ ਹੋ ਗਏ ਪੂਰੇ ਮੀਂਹ ਪਏ ਨੂੰ ਮਾਨਸਾ ਦੇ ਵਿੱਚ। 5 ਦਿਨਾਂ ਤੋਂ ਲੈ ਕੇ ਜਿਹੜਾ ਸਰਸੇ ਵਾਲਾ ਵੱਡਾ ਰੋਡ ਹੈ, ਚੰਡੀਗੜ੍ਹ ਲੁਧਿਆਣਾ ਜਾਂਦਾ ਗਾ, ਉਹਦੇ ਉੱਤੇ ਗੋਡੇ ਗੋਡੇ ਤੋਂ ਵੱਧ ਪਾਣੀ ਹੈ। ਮੋਟਰਸਾਈਕਲ ਦੀਆਂ ਸਾਰੀਆਂ ਦੁਕਾਨਾਂ ਭਰ ਗਈਆਂ, ਖਰਾਬ ਹੋ ਜਾਂਦੇ, ਵਿੱਚ ਖੜ ਜਾਂਦੇ ਆ। ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਇੰਜਣਾਂ ਦੇ ਵਿੱਚ ਪਾਣੀ ਵੜ ਜਾਂਦਾ ਤੇ ਇੱਥੋਂ ਦਾ DC ਦਫ਼ਤਰ ਦਾ ਜਮਾ ਜੇ ਕਹਿ ਦਈਏ ਰਿਹਾਇਸ਼ ਨਾਲ ਹੈ, ਪਰ ਕਈ ਵਾਰੀ ਮਾਨਸਾ ਸ਼ਹਿਰ ਦੇ ਸੀਵਰੇਜ ਨੂੰ ਲੈ ਕੇ ਅਸੀਂ ਮਿਲੇ ਆ, ਪਰ ਐਡਾ ਬੁਰਾ ਹਾਲ ਹੈ। ਅੱਜ ਅਸੀਂ BKU Dakaunda ਵੱਲੋਂ ਝੋਨਾ ਲਾਉਣ ਲਈ ਉਹਦੇ 'ਚ ਮਜਬੂਰ ਹੋਏ ਆ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜੇ ਪ੍ਰਸ਼ਾਸਨ ਨੇ ਇੱਧਰ ਨਾ ਗੌਰ ਕਰੀ, ਸਿਵਲ ਪ੍ਰਸ਼ਾਸਨ ਨੇ, ਤਾਂ ਅਸੀਂ ਵੱਡਾ ਸੰਘਰਸ਼ ਕਰਕੇ ਇੱਥੋਂ ਦੀ ਸਰਕਾਰ ਨੂੰ ਤੇ ਮਾਨਸਾ ਦੇ ਪ੍ਰਸ਼ਾਸਨ ਨੂੰ ਭਾਜੜਾਂ ਪਾ ਦਾਂਗੇ, ਕਿਉਂਕਿ ਮਰੀਜ਼ ਦੀ ਗੱਡੀ ਵਿੱਚ ਬੰਦ ਹੋ ਗਈ ਹੈ। ਉਹ ਗੱਡੀ ਦੇ ਵਿੱਚੋਂ ਪਾਣੀ ਦੇ ਵਿੱਚ ਹੀ ਮਰੀਜ਼ ਨੂੰ ਬਦਲਿਆ, ਕਾਫੀ ਟਾਈਮ ਲੱਗ ਗਿਆ, ਪਤਾ ਨਹੀਂ ਵਿਚਾਰੇ ਦੀ ਮੌਤ ਹੋ ਗਈ ਜਾਂ ਬਚ ਰਿਹਾ। ਇਸ ਕਰਕੇ ਜਿਹੜੇ ਛੋਟੇ ਕਿਸਾਨ ਆ, ਮਜ਼ਦੂਰ ਹੈ, ਉਹਨਾਂ ਦਾ ਲੱਖਾਂ ਰੁਪਈਆ ਲੱਗ ਗਿਆ। ਅੰਡਰ ਬ੍ਰਿਜ ਆ ਜਿਹੜਾ ਉਹ ਬੰਦ ਪਿਆ ਗਾ, ਇੱਧਰ ਬੰਦ ਪਿਆ, ਫਾਟਕ ਇੱਕ ਮਿੰਟ ਵੀ ਨਹੀਂ ਖੁੱਲਦਾ, ਐਡਾ ਵੱਡਾ ਜਾਮ ਹੈ, ਲੋਕਾਂ ਨੂੰ ਹੈਰਾਨਗੀ ਹੈ। ਇਸ ਕਰਕੇ ਅਸੀਂ ਮਜਬੂਰੀ ਵੱਸ ਹੋ ਕੇ ਅੱਜ ਵੀ ਸਰਕਾਰ ਜਾਗ ਪਵੇ, ਝੋਨਾ, ਮੱਛੀਆਂ ਤੇ ਕੱਸੂ ਲੈ ਕੇ ਪਾਣੀ ਦੇ ਵਿੱਚ ਛੱਡਣ ਲਈ ਮਜਬੂਰ ਹੋਏ ਆ।